ਜਿਹੜੇ ਨੌਜਵਾਨ ਮੁੰਡੇ ਰਾਤ ਨੂੰ ਹੁੱਲੜਬਾਜ਼ੀ ਕਰਦੇ ਨੇ ਜਾਂ ਫਿਰ ਸ਼ਰਾਰਤਾਂ ਕਰਦੇ ਨਜ਼ਰ ਆਉਂਦੇ ਨੇ ਸੜਕਾਂ ਦੇ ਉੱਤੇ ਜਾਂ ਫਿਰ ਪੁੱਠੇ ਸਿੱਧੇ ਸਟੰਟ ਕਰਦੇ ਨੇ, ਤਾਂ ਫਿਰ ਅੱਜ ਤੋਂ ਬਾਅਦ ਸੁਚੇਤ ਹੋ ਜਾਣ, ਕਿਉਂਕਿ ਰਾਤ ਦੇ ਸਮੇਂ ਹੁਣ ਆ ਮੁਲਾਜ਼ਮ ਚੁਸਤ ਨਜ਼ਰ ਆ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਜੀ ਹਾਂ, ਬਠਿੰਡਾ ਦੇ ਪਰਸਰਾਮ ਨਗਰ ਚੌਂਕ ਦੇ ਵਿੱਚ ਦੇਰ ਰਾਤ ਪੁਲਿਸ ਨੇ ਨਾਕਾ ਲਗਾਇਆ। ਬਠਿੰਡਾ ਪੁਲਿਸ ਦੀ ਡਰ ਦੇ ਵਜੋਂ ਹੁਣ ਨਾਕੇ ਤੋਂ ਨਹੀਂ ਜਿਹੜੇ ਸ਼ਰਾਬ ਪੀਣ ਵਾਲੇ ਲੋਕ ਨੇ ਉਹ ਗੁਜ਼ਰਦੇ ਤੇ ਨਾ ਹੀ ਉਹ ਸ਼ਰਾਬ ਪੀ ਕੇ ਵਾਹਨ ਚਲਾਉਂਦੇ ਨੇ, ਕਿਉਂਕਿ ਇਹ ਦਾਅਵਾ ਕਰ ਦਿੱਤਾ ਹੈ ਤਾਇਨਾਤ ਥਾਣੇਦਾਰ ਏਐਸਆਈ ਨੇ। ਏਐਸਆਈ ਨੇ ਦੱਸਿਆ ਕਿ ਅਸੀਂ ਬਠਿੰਡਾ ਦੇ ਪਰਸਰਾਮ ਨਗਰ ਵਿਖੇ ਨਾਕਾ ਲਗਾਇਆ ਹੋਇਆ ਤੇ ਜੋ ਵੀ ਸ਼ੱਕੀ ਮੋਟਰਸਾਈਕਲ ਸਾਨੂੰ ਲੱਗਦਾ ਹੈ, ਅਸੀਂ ਉਸਦੇ ਕਾਗਜ਼ ਪੱਤਰ ਚੈੱਕ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਉਸਦੇ ਚਲਾਨ ਵੀ ਕੱਟੇ ਜਾ ਰਹੇ ਨੇ। ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਦੀ ਤਾਂ ਹੁਣ ਖੈਰ ਹੀ ਨਹੀਂ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਤੇ ਉਹਨਾਂ ਦੇ ਵੀ ਵੱਡੇ ਪੱਧਰ ਤੇ ਚਲਾਨ ਕੀਤੇ ਗਏ ਨੇ। ਆਓ ਸੁਣਦੇ ਹਾਂ।
ਹਾਂਜੀ, ਮੈਂ ਪੀ ਸੀ ਆਰ ਵਿਕਟਰ ਤੇ ਵਿਕਟਰ ਗੱਡੀ 'ਤੇ ਤਾਇਨਾਤ ਹਾਂ, ਨਾਲ ਮੇਰੇ ਦੋ ਮੁਲਾਜ਼ਮ ਹੈ। ਅਸੀਂ ਅੱਜ ਪਰਸਰਾਮ ਚੌਂਕ 'ਚ ਨਾਕਾ ਲਾਇਆ। ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ ਕਾਗਜ਼ ਪੱਤਰਾਂ 'ਚ ਕਮੀ ਪੇਸ਼ੀ ਹੈ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਅਤੇ ਐਸ ਐਸ ਪੀ ਸਾਹਿਬ ਦੀ ਹਦਾਇਤ ਮੁਤਾਬਕ ਕਿਸੇ ਦੀ ਵੀ ਡਰਿੰਕ ਕੀਤੀ ਹੈ, ਡਰਿੰਕ ਦਾ ਚਲਾਨ ਅਸੀਂ ਜ਼ਰੂਰ ਕੱਟਣਾ। ਬਾਕੀ ਸਾਡੇ ਇੰਚਾਰਜ ਸਾਹਿਬ ਆਏ ਸੀਗੇ, ਸਾਨੂੰ ਉਹ ਸਾਨੂੰ ਚੈੱਕ ਕਰਨ ਆਏ ਸੀਗੇ, ਉਹਨਾਂ ਨੇ ਵੀ ਇਹੀ ਹਦਾਇਤ ਕੀਤੀ ਹੈ ਵੀ ਦਾਰੂ ਪੀ ਕੇ ਕਿਸੇ ਨੂੰ ਗੱਡੀ ਨਹੀਂ ਚਲਾਉਣ ਦੇਣੀ।
ਸਖਤਾਈ ਪੂਰੀ ਕੀਤੀ ਜਾਊਗੀ।
ਸਖਤਾਈ ਪੂਰੀ ਕੀਤੀ ਜਾਊਗੀ, ਡਰਿੰਕ ਡਰਾਈਵ ਦੇ ਚਲਾਨ ਕੱਟੇ ਜਾਣਗੇ।
ਜਿਹਨਾਂ ਕੋਲ ਕਾਗਜ਼ ਪੱਤਰ ਪੂਰੇ ਨੇ, ਉਹਨਾਂ ਵੀ ਚਲਾਨ ਕੱਟੇ ਯਾਰ।
ਹਾਂ, ਉਹਨਾਂ ਦੇ ਚਲਾਨ ਕੱਟੇ ਜਾਣਗੇ।
ਆ ਨਾਕਾ ਤੋਂ ਕਦ ਤੱਕ ਲੱਗਿਆ ਰਹੂਗਾ ਜੀ ਇਹ ਰਾਤ ਵਕਤ?
ਇਹ ਤਾਂ ਸ਼ਿਫਟ ਵਾਈਜ਼ ਅਸੀਂ ਨਾਕਾ ਲਾਉਂਦੇ ਹਾਂ, ਕਿਤੇ ਨਾਕਾ ਲਾ ਲਿਆ ਅਸੀਂ ਤਾਂ ਪੀ ਸੀ ਆਰ ਵਾਲੇ ਆ, ਕਿਤੇ ਨਾਕਾ ਲਾ ਲਿਆ, ਕਿਤੇ ਗਸ਼ਤ ਕਰ ਲਈ। ਪੱਕਾ ਪੱਕਾ ਟਾਈਮ ਨਹੀਂ ਹੈ ਸਾਡਾ।
ਵੈਸੇ ਬਠਿੰਡੇ ਸਾਰੇ ਜਗ੍ਹਾ ਨਾਕੇ ਲੱਗੇ ਜੀ?
ਸਾਰੇ ਸਾਰੇ
ਸਾਰੀ ਜਗ੍ਹਾ ਨਾਕੇ ਲੱਗਿਆ।
ਸਾਰੇ ਪੀ ਸੀ ਆਰ ਵਾਲੇ ਇਸ ਵੇਲੇ ਨਾਕੇ 'ਤੇ ਆ ਅਤੇ ਬਾਕੀ ਕਿਤੋਂ ਕਾਲ ਆ ਜਾਂਦੀ ਹੈ, ਕੋਈ ਐਮਰਜੈਂਸੀ ਕਾਲ ਆ ਜਾਂਦੀ ਹੈ, ਅਸੀਂ ਕਾਲ 'ਤੇ ਵੀ ਪਹੁੰਚਦੇ ਹਾਂ।
ਅੱਛਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ?
ਬਖਸ਼ਿਆ ਕਿਸੇ ਨੂੰ ਨਹੀਂ ਜਾਊ।
ਅਜੇ ਆਪਾਂ ਡਰਿੰਕ ਦੀ ਗੱਲ ਕਰੀਏ, ਤੁਸੀਂ ਹਾਲੇ ਤੱਕ ਚਲਾਨ ਕੱਟਿਆ ਕੋਈ?
ਨਹੀਂ, ਡਰਿੰਕ ਵਾਲੇ ਤਾਂ ਹੁਣ ਮੈਨੂੰ ਲੱਗਦਾ ਘੱਟ ਕਰ ਗਏ ਸਾਰੇ।
ਹਾਂ, ਇਹ ਉਹ ਪੁਲਿਸ ਦਾ ਡਰ ਹੋ ਗਿਆ ਇਹਨਾਂ ਨੂੰ।
ਹਾਂ, ਡਰ ਹੋ ਗਿਆ, ਪੀ ਕੇ ਗੱਡੀ ਹੁਣ ਕੋਈ ਚਲਾਉਂਦਾ ਨਹੀਂ। ਜੇ ਕੋਈ ਚਲਾਉਂਦਾ ਵੀ ਹੋਊਗਾ ਵੀ ਸਾਡੇ ਕੋਲੋਂ ਨਹੀਂ ਲੰਘਦਾ।
ਚਲਾਉਂਦਾ ਨਹੀਂ ਕਿਉਂਕਿ ਉਹਨੂੰ ਪ- ਹੂੰ ਹੁਣ ਡਰ ਪਿਆ ਪੈਦਾ ਹੋ ਗਿਆ ਪੁਲਿਸ ਦਾ।
ਹਾਂਜੀ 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 ਹੁਣ ਹਾਂ, ਨਾਕਿਆਂ ਤੋਂ ਹੁਣ ਕੋਈ ਡਰਿੰਕ ਕਰਕੇ ਨਿਕਲਦਾ ਨਹੀਂ।
ਬਠਿੰਡਾ ਪੁਲਿਸ ਦਾ ਡਰ ਪੈਦਾ ਹੋ ਗਿਆ। ਤੁਸੀਂ ਸਖਤ ਕਾਰਵਾਈ ਕਰਦੇ ਹੋ। ਹੂੰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਡਰਿੰਕ ਕਰਕੇ ਨਾਕੇ ਨੇ?
ਨਹੀਂ, ਮੈਂ ਤਾਂ ਇਹੀ ਮੈਸੇਜ ਦਊਂਗਾ ਵੀ ਜਿੰਨੇ ਵੀ ਹਾਦਸੇ ਹੁੰਦੇ ਆ, ਜਿੰਨੇ ਵੀ ਐਕਸੀਡੈਂਟ ਹੁੰਦੇ ਆ, ਉਹ ਨਸ਼ੇ ਕਰਕੇ ਹੁੰਦੇ ਆ ਅਤੇ ਡਰਿੰਕ ਕਰਕੇ ਜਾਂ ਹੋਰ ਕੋਈ ਕਿਸੇ ਕਿਸਮ ਦਾ ਵੀ ਨਸ਼ਾ ਕਰਕੇ ਗੱਡੀ ਨਾ ਚਲਾਓ।
ਇਹ ਆਪਣੀ ਸੇਫਟੀ ਹੈ, ਤੁਹਾਡਾ ਵੀ ਘਰੇ ਕੋਈ ਇੰਤਜ਼ਾਰ ਕਰ ਰਿਹਾ, ਬਾਲ ਬੱਚੇ ਤੁਹਾਡੇ ਵੀ ਹੈਗੇ ਆ, ਅਤੇ ਆਪਣੀ ਸੇਫ ਡਰਾਈਵ ਕਰੋ।
ਖੈਰ, ਦੇਖਿਆ ਜਾਵੇ ਤਾਂ ਜਿਹੜੇ ਲੋਕ ਸ਼ਰਾਬ ਪੀ ਕੇ ਵਾਹਨ ਚਲਾਉਂਦੇ ਨੇ ਜਾਂ ਫਿਰ ਸੜਕਾਂ ਤੇ ਹੁੱਲੜਬਾਜ਼ੀ ਕਰਦੇ ਨੇ, ਜਿਨ੍ਹਾਂ ਦੇ ਮੋਟਰਸਾਈਕਲ ਦੇ ਕਾਗਜ਼ ਪੱਤਰ ਨਹੀਂ ਹੁੰਦੇ, ਉਹਨਾਂ ਦੇ ਖਿਲਾਫ ਲਗਾਤਾਰ ਬਠਿੰਡਾ ਪੁਲਿਸ ਕਾਫੀ ਸਰਗਰਮ ਨਜ਼ਰ ਆ ਰਹੀ ਹੈ ਤਾਂ ਕਿ ਲੋਕਾਂ ਨੂੰ ਸਬਕ ਸਿਖਾਇਆ ਜਾਵੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।